ਜਿਸ ਰੁੱਖ ਦੀਆਂ, ਜਿਸ ਬੂਟੇ ਦੀਆਂ ਜੜ੍ਹਾਂ ਖੋਖਲੀਆਂ ਹੋ ਜਾਂਦੀਆਂ ਨੇ, ਉਹ ਹੌਲੀ ਹੌਲੀ ਸੁੱਕਣਾ ਸ਼ੁਰੂ ਹੋ ਜਾਂਦਾ ਹੈ। ਕੋਈ ਵੀ ਬਿਲਡਿੰਗ ਹੈ, ਮਕਾਨ ਹੈ, ਉਹ ਨੀਂਹ ਦੇ ਆਸਰੇ ਦੇ ਉੱਤੇ ਖੜ੍ਹਾ ਹੈ। ਛੱਤ ਕੰਧਾਂ ਦੇ ਪਿੱਲਰ ਦੇ ਆਸਰੇ ਦੇ ਉੱਤੇ ਟਿਕੀ ਹੋਈ ਹੈ। ਕਿਸੇ ਵੀ ਚੀਜ਼ ਦਾ ਜਦੋਂ ਆਧਾਰ ਖੁਰ ਜਾਂਦਾ ਹੈ, ਯਾਨੀ ਜਿਹੜੀ ਚੀਜ਼ ਆਪਣੇ ਮੂਲ ਨਾਲੋਂ ਟੁੱਟਣੀ ਸ਼ੁਰੂ ਹੋ ਜਾਂਦੀ ਹੈ, ਜਿਸ ਚੀਜ਼ ਦਾ ਆਧਾਰ ਖੁਰਨਾ ਸ਼ੁਰੂ ਹੋ ਜਾਏ, ਉਹ ਵਸਤੂ ਬਹੁਤਾ ਸਮਾਂ ਕਾਇਮ ਨਹੀਂ ਰਹਿੰਦੀ, ਖੜ੍ਹੀ ਨਹੀਂ ਰਹਿੰਦੀ, ਟਿਕੀ ਨਹੀਂ ਰਹਿੰਦੀ। ਦਰਿਆ ਦੇ ਵਹਿਣ ਨਾਲੋਂ ਥੋੜ੍ਹਾ ਜਿਹਾ ਪਾਣੀ ਅੱਡ ਹੋ ਜਾਂਦਾ ਹੈ, ਉਸ ਨੂੰ ਸੁੱਕਦਿਆਂ ਤੇ ਉਸ ਵਿੱਚ ਗੰਦਗੀ ਪਸਰਦਿਆਂ ਸਮਾਂ ਨਹੀਂ ਲੱਗਦਾ। ਮਨੁੱਖੀ ਜੀਵਨ ਦਾ ਮੂਲ ਹੈ ਪਰਮੇਸ਼ਰ, ਜਿਸ ਵਿੱਚੋਂ ਇਹ ਜੀਵ ਪੈਦਾ ਹੋਇਆ, ਉਤਪੰਨ ਹੋਇਆ। ਕਬੀਰ ਜੀ ਮਹਾਰਾਜ ਕਹਿੰਦੇ, ਹੇ ਮਨੁੱਖ, ਆਪਣੇ ਮੂਲ ਨਾਲ, ਆਪਣੇ ਸੋਮੇ ਨਾਲ ਇੱਕ ਸੁਰ ਉਹਦਾ ਧਿਆਨ ਕਰ, ਉਹਦਾ ਚਿੰਤਨ ਕਰ, ਤਾਂ ਕਿ ਤੇਰੇ ਜੀਵਨ ਦੇ ਅੰਦਰ ਸਦਾ ਤਾਜ਼ਗੀ ਰਹੇ, ਸੁਰਤ ਵਿੱਚ ਟਿਕਾ ਰਹੇ, ਸੁਰਤ ਉੱਚੀ ਰਹੇ, ਪਾਕ ਤੇ ਸਾਫ਼ ਰਹੇ। ਆਪਣੇ ਅੰਦਰ ਦੇ ਉਤਸ਼ਾਹ, ਸਹਿਜ ਔਰ ਰੱਬੀ ਗੁਣਾਂ ਨੂੰ ਬਚਾਈ ਰੱਖਣ ਦਾ ਇਹੀ ਇੱਕ ਸਾਧਨ ਮਾਤਰ ਹੈ ਵੀ ਤੂੰ ਆਪਣੇ ਮੂਲ ਨਾਲ ਜੁੜਿਆ ਰਹੇ, ਆਪਣੇ ਅਸਤਿਤਵ ਦੇ ਨਾਲ ਤੇਰੀ ਸਾਂਝ ਬਣੀ ਰਹੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰਜੀ ਤੇਰਾ ਨਾਲ ਹੈ, ਗੁਰਮਤੀ ਰੰਗ ਮਾਣ। ਪੁਰਾਣੀਆਂ ਬੀਬੀਆਂ ਮਾਈਆਂ ਘਰਾਂ ਦੇ ਵਿੱਚ ਹੱਥ ਵਾਲੀ ਚੱਕੀ ਨਾਲ ਦਾਲ ਆਦਿਕ ਦਲਦੀਆਂ ਸਨ, ਦਾਣੇ ਪੀਂਹਦੀਆਂ ਸਨ, ਤੇ ਉਸ ਚੱਕੀ ਦਾ ਜਿਹੜਾ ਵਿਚਕਾਰਲਾ ਹਿੱਸਾ ਹੈ ਜਿੱਥੇ ਦਾਣੇ ਪਾਏ ਜਾਂਦੇ ਸਨ, ਜਿਹੜੇ ਦਾਣੇ ਉਸ ਧੁਰੀ ਨਾਲ ਜੁੜੇ ਰਹਿੰਦੇ ਉਹ ਦੋਵਾਂ ਪੁੜਾਂ ਦੇ ਵਿੱਚ ਆਉਣ ਤੋਂ ਬਚ ਜਾਂਦੇ। ਜਿਹੜੇ ਦਾਣੇ ਉਸ ਧੁਰੀ ਤੋਂ ਵੱਖ ਹੋ ਕੇ ਦੋਵਾਂ ਪੁੜਾਂ ਵਿਚਕਾਰ ਆ ਜਾਂਦੇ, ਉਹ ਪਿਸ ਜਾਂਦੇ। ਮਹਾਰਾਜ ਨੇ ਉਹ ਵੀ ਉਦਾਹਰਣ ਬਾਣੀ ਵਿੱਚ ਦਿੱਤੀ, ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬਹਿਠ, ਜੋ ਦਰ ਰਹੇ ਸੋਬਰੇ ਨਾਨਕ ਅਜਬ ਡਿਠ। ਮਹਾਰਾਜ ਨੇ ਉਸ ਚੱਕੀ ਨੂੰ ਵੇਖਿਆ, ਉਹਨਾਂ ਦਾਣਿਆਂ ਨੂੰ ਤੱਕਿਆ ਤੇ ਉਸ ਤੋਂ ਮਨੁੱਖੀ ਜੀਵਨ ਨੂੰ ਇਹ ਪ੍ਰੇਰਣਾ ਦਿੱਤੀ, ਉਪਦੇਸ਼ ਦਿੱਤਾ ਵੀ ਜਿਹੜੇ ਜੀਵ ਆਪਣੇ ਧੁਰੇ ਨਾਲ ਜੁੜੇ ਰਹਿਣਗੇ ਉਹ ਪਿਸਣ ਤੋਂ ਬਚ ਜਾਣਗੇ। ਦੁਨੀਆ ਦੇ ਅੰਦਰ ਮੋਹ ਹੈ, ਅਹੰਕਾਰ ਹੈ, ਨਫ਼ਰਤ ਹੈ, ਦਵੈਸ਼ ਹੈ, ਇਹ ਸਭ ਚਲਦੀਆਂ ਚੱਕੀਆਂ ਨੇ ਜਿਨ੍ਹਾਂ 'ਚ ਮਨ ਆਤਮਾ ਪਿਸਦੀ ਹੈ। ਜੇ ਇਹਨਾਂ ਮਾਨਸਿਕ ਤੇ ਆਤਮਿਕ ਰੋਗਾਂ ਤੋਂ ਜੀਵ ਬਚਣਾ ਚਾਹੁੰਦਾ ਹੈ ਤੇ ਆਪਣੇ ਮੂਲ ਸੋਮੇ ਨਾਲ ਜੁੜੇ।
ਤੇ ਇਸ ਦੇ ਨਾਲ ਹੀ ਕਬੀਰ ਜੀ ਮਹਾਰਾਜ ਨੇ ਸਾਨੂੰ ਦੋ ਚੀਜ਼ਾਂ ਦੱਸੀਆਂ ਵੀ ਇੱਕ ਸੰਗਤ ਤੁਸੀਂ ਕਰਨੀ ਹੈ ਤੇ ਇੱਕ ਸੰਗਤ ਤੋਂ ਤੁਸੀਂ ਬਚਣਾ ਹੈ। ਜੇ ਤੁਸੀਂ ਆਪਣੇ ਮੂਲ ਨਾਲ ਜੁੜਨਾ ਚਾਹੁੰਦੇ ਹੋ ਤਾਂ ਸਤ ਸੰਗਤ ਕਰੋ ਤੇ ਕੁਸੰਗਤ ਤੋਂ ਬਚੋ। ਸੋ ਇਸ ਭਾਵ ਵਿੱਚ ਦੋ ਸ਼ਲੋਕ ਕਹੇ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਕਬੀਰ ਸੰਤ ਕੀ ਗੈਲ। ਗੈਲ ਦਾ ਮਤਲਬ ਹੁੰਦਾ ਹੈ ਸੰਗ, ਸੰਗਤ, ਸੋਹਬਤ, ਨੇੜਤਾ, ਨਾਲ ਰਹਿਣਾ। ਸੰਤ ਕੌਣ ਹੈ? ਜੋ ਪਰਮੇਸ਼ਰ ਦੀ ਯਾਦ ਵਿੱਚ ਜੁੜਨ ਵਾਲੇ ਰੱਬੀ ਪਿਆਰੇ ਨੇ, ਸਤ ਸੰਗੀ ਨੇ, ਜਿਨ੍ਹਾਂ ਦੇ ਮਿਲਿਆਂ ਪਰਮੇਸ਼ਰ ਦਾ ਨਾਮ ਚਿੱਤ ਆਉਂਦਾ ਹੈ। ਆਪਾਂ ਵਾਹਿਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ ਰੋਜ਼ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਜਿਨ੍ਹਾਂ ਦੇ ਕੋਲ ਬੈਠਿਆਂ ਕੁਝ ਇਸ ਤਰ੍ਹਾਂ ਮਹਿਸੂਸ ਹੋਵੇ ਜਾਂ ਜਿਨ੍ਹਾਂ ਦੇ ਕੋਲੋਂ ਕੁਝ ਬਚਨ ਐਸਾ ਸੁਣਨ ਨੂੰ ਮਿਲੇ, ਕੁਝ ਐਸੇ ਉਪਦੇਸ਼ ਸੁਣਨ ਨੂੰ ਮਿਲਣ, ਕੋਈ ਗੁਰੂ ਦੀ ਬਾਣੀ ਦੀ ਗੱਲ ਚੱਲੇ, ਰੱਬੀ ਸਿਫਤ ਸਲਾਹ ਦੀ ਬਾਤ ਹੋਵੇ, ਕੋਈ ਭਲੇ ਤੇ ਪਰਉਪਕਾਰ ਜੀਵਨ ਦੇ ਉਚੇਰੇਪਨ ਦੀ ਕੋਈ ਸਾਂਝ ਪਵੇ। ਤੁਸੀਂ ਜਰਾ ਸੋਚਣਾ, ਘਰ ਦਾ ਕੋਈ ਜੀਅ ਵੀ ਬਾਰ-ਬਾਰ ਨੈਗੇਟਿਵ ਜਿਹੀ ਗੱਲ ਕਰੀ ਜਾਏ ਨਾ ਰੋਜ਼, ਤੇ ਆਪਾਂ ਵੀ ਖਿਝ ਜਾਈਦਾ ਕਈ ਵਾਰ। ਹਾਲਾਂਕਿ ਆਪਾਂ ਵੀ ਉਹੋ ਜਿਹੇ ਹੀ ਹੁੰਦੇ ਹਾਂ, ਪਰ ਕਈ ਵਾਰ ਜ਼ਿਆਦਾ ਬੰਦਾ ਜਦੋਂ ਕੋਈ ਇਹੋ ਜਿਹੀ ਗੱਲ ਕਰਦਾ ਤੇ ਦੂਜੇ ਕਹਿੰਦੇ ਨੇ ਤੈਨੂੰ ਕੋਈ ਚੰਗੀ ਗੱਲ ਨਹੀਂ ਆਉਂਦੀ, ਤੂੰ ਜਿੱਥੇ ਵੀ ਬੈਠਦਾ ਹੈ, ਜਦੋਂ ਵੀ ਘਰ ਆਉਣਾ ਹੈ, ਸਾਰੇ ਸ਼ਹਿਰ ਦੀਆਂ ਨੈਗੇਟਿਵ ਗੱਲਾਂ ਖਬਰਾਂ ਚੁੱਕ ਕੇ ਲਿਆਉਣਾ, ਕੋਈ ਚੰਗੀ ਗੱਲ ਵੀ ਘਰ 'ਚ ਕਰਿਆ ਕਰ। ਕੋਈ ਮਨੁੱਖ ਹਰ ਵੇਲੇ ਪ੍ਰਸ਼ਾਦ ਛਕਣ ਲੱਗਿਆਂ ਨੁਕਤਾਚੀਨੀ ਕਰੇ, ਤਿੰਨ ਟਾਈਮ ਘਰ ਦੀ ਸੁਆਣੀ ਪ੍ਰਸ਼ਾਦਾ ਤਿਆਰ ਕਰੇ ਤੇ ਪਰਿਵਾਰ ਦਾ ਇੱਕ ਮੈਂਬਰ ਰੋਜ਼ ਹੀ ਉਹਦੇ ਵਿੱਚ ਕੋਈ ਨਾ ਕੋਈ ਕੁਣ ਕੱਢੇ, ਗਲਤੀ ਕੱਢੇ, ਤੇ ਉਹ ਵੀ ਦੂਜੇ ਤੀਜੇ ਡੰਗ ਖਿਝ ਜਾਏਗੀ, ਆਖੇਗੀ ਤੈਨੂੰ ਕੁਝ ਵੀ ਖਾਣ ਨੂੰ ਚੰਗਾ ਨਹੀਂ ਲੱਗਦਾ। ਇਸ ਦਾ ਭਾਵ ਪਤਾ ਕੀ ਹੈ? ਇਹ ਮੈਂ ਉਦਾਹਰਣ ਦਿੱਤੀ ਹੈ। ਉਹ ਵਿਚਾਰ ਜਿਹੜੇ ਜਿਨ੍ਹਾਂ ਦੇ ਵਿੱਚ ਰਸ ਕੋਈ ਨਹੀਂ, ਨੈਗੇਟਿਵਿਟੀ 'ਚ ਕੋਈ ਰਸ ਨਹੀਂ ਹੁੰਦਾ, ਉਹਦੇ 'ਚ ਕੋਈ ਸਵਾਦ ਨਹੀਂ ਹੁੰਦਾ, ਉਹ ਬੜਾ ਫਿੱਕਾਪਨ ਹੁੰਦਾ ਹੈ, ਉਹਦੇ 'ਚ ਜ਼ਹਿਰ ਹੁੰਦਾ ਹੈ, ਉਹਦੇ 'ਚ ਕੁੜੱਤਣ ਹੁੰਦੀ ਹੈ। ਉਹ ਜਦੋਂ ਸਾਨੂੰ ਜ਼ਿਆਦਾ ਮਾਤਰਾ ਵਿੱਚ ਮਿਲਣੀ ਸ਼ੁਰੂ ਹੋ ਜਾਂਦੀ ਹੈ, ਬੜੀ ਸਮੱਸਿਆ ਖੜ੍ਹੀ ਕਰਦੀ ਹੈ। ਐਸੀ ਗੱਲ ਕੰਨਾਂ ਨੂੰ ਚੰਗੀ ਨਹੀਂ ਲੱਗਦੀ, ਐਸੇ ਦ੍ਰਿਸ਼ ਕੰਨਾਂ ਨੂੰ ਅੱਖਾਂ ਨੂੰ ਚੰਗੇ ਨਹੀਂ ਲੱਗਦੇ, ਇਹੋ ਜਿਹੀ ਗੱਲ ਪੜ੍ਹਨੀ ਚੰਗੀ ਨਹੀਂ ਲੱਗਦੀ। ਇਹੋ ਜਿਹੇ ਬੰਦੇ ਕੋਲ ਬੈਠਣ ਤੋਂ ਫਿਰ ਹੌਲੀ ਹੌਲੀ ਆਲੇ ਦੁਆਲੇ ਵਾਲੇ ਜੇ ਭਲੇ ਹੋਣ ਤਾਂ ਗੁਰੇਜ਼ ਕਰਨਾ ਸ਼ੁਰੂ ਕਰ ਦੇਣ ਵੀ ਇਹਦੇ ਕੋਲ ਨਾ ਬੈਠੋ, ਇਹਦੇ ਕੋਲੋਂ ਕੋਈ ਉਮੀਦ ਨਹੀਂ ਚੰਗੀ ਗੱਲ ਦੀ।
ਐਸੀ ਸੋਬਤ ਨੂੰ ਮਹਾਰਾਜ ਨੇ ਕੁਸੰਗ ਕਿਹਾ ਵੀ ਜਿੱਥੋਂ ਤੁਹਾਨੂੰ ਮਿਲੇ ਹੀ ਕੁਝ ਨਾ, ਜਿੱਥੇ ਤੁਹਾਡਾ ਸਮਾਂ ਵੀ ਲੱਗਦਾ ਹੈ, ਤੁਸੀਂ ਬੈਠਦੇ ਵੀ ਹੋ, ਮਿਲਦੇ ਵੀ ਹੋ, ਵਕਤ ਵੀ ਬਿਤਾਉਂਦੇ ਹੋ, ਉਲਟਾ ਹੋਰ ਉਥੋਂ ਕੂੜਾ ਇਕੱਠਾ ਕਰਕੇ ਤੁਹਾਨੂੰ ਤੁਰਨਾ ਪਵੇ, ਹੋਰ ਮੈਲ ਇਕੱਠੀ ਕਰਕੇ ਤੁਸੀਂ ਤੁਰ ਪਾਓ, ਹੋਰ ਉਸ ਜਗ੍ਹਾ ਤੋਂ ਮਾਨਸਿਕ ਬਿਮਾਰੀਆਂ ਦੀ ਲਾਗ ਲੱਗ ਜਾਏ, ਐਸੀ ਸੋਬਤ ਦਾ ਕੀ ਕਰਨਾ? ਜਿੱਥੋਂ ਕੁਝ ਭਲੀ ਗੱਲ ਮਿਲੇ, ਜਿੱਥੋਂ ਕੋਈ ਸਿਆਣਪ ਦੀ ਗੱਲ ਮਿਲੇ, ਜਿੱਥੋਂ ਕੋਈ ਰੱਬੀ ਸਿਫਤ ਸਲਾਹ ਦੀ ਬਾਤ ਹੋਵੇ, ਕੋਈ ਗੁਰੂ ਦੇ ਉਪਦੇਸ਼ ਦੀ ਗੱਲ ਹੋਵੇ, ਜਿਸ ਨੂੰ ਮਿਲਣ ਨਾਲ ਕੋਈ ਜੀਵਨ ਨੂੰ ਧੀਰਜ ਮਿਲੇ, ਕੋਈ ਹੌਸਲਾ ਮਿਲੇ, ਕੋਈ ਉਤਸ਼ਾਹ ਮਿਲੇ, ਐਸੀ ਸੋਬਤ ਮਾਨਣੀ। ਸਤਿਗੁਰੂ ਮਹਾਰਾਜ ਨੇ ਕਿਹਾ, ਊਤਮ ਸੰਗਤ ਊਤਮ ਹੋਵੈ, ਗੁਣ ਕਉ ਧਾਵੈ ਔਗਣ ਧੋਵੈ।